ਕਹਿੰਦੇ ਆ ਕੁਹਾੜੀਆਂ ਦੇ, ਕਿਰਪਾਨਾਂ ਦੇ ਫੱਟ ਮਿਟ ਜਾਂਦੇ ਆ, ਪਰ ਗੱਲਾਂ ਦੇ ਫੱਟ ਨਹੀਂ ਮਿਲਦੇ। ਤੇ ਸੱਚਾਈ ਤੇ ਇਹ ਵੀ ਹੈ ਕਿ ਗੱਲਾਂ ਦੇ ਦੰਦ ਨਹੀਂ ਹੁੰਦੇ, ਪਰ ਇਹ ਵੱਢ ਖਾਂਦੀਆਂ। ਤੇ ਜੇ ਇਹ ਮਰ ਜਾਵੇ ਤੇ ਇਹਨੂੰ ਤੁਸੀਂ ਬੂਹੇ ਥਾਣੀ ਕਿਸ ਤਰ੍ਹਾਂ ਲੰਘਾਓਗੇ? ਤੇ ਮਾਤਾ ਉੱਠੀ ਤੇ ਉੱਠ। ਸਾਡੇ ਪੰਜਾਬੀ 'ਚ ਇੱਕ ਕਹਾਵਤ ਆ, ਮੈਨੂੰ ਬੜਾ ਚਿਰੋਂ ਸਮਝ ਨਹੀਂ ਆਈ ਕਿ ਬੰਦਾ ਆਪਦੀ ਮੱਝ ਦਾ ਦੁੱਧ ਪੀਂਦਾ, ਭਾਵੇਂ 100 ਕੋਹ ਤੇ ਜਾ ਕੇ ਪੀ ਲੇ। ਇਹ ਸ਼ਬਦ ਮੈਨੂੰ ਕਾਫੀ ਦੇਰ ਬਾਅਦ ਸਮਝ ਆਏ ਕਿ ਇਹ ਸਾਡੀ ਜ਼ੁਬਾਨ ਨਾਲ ਰਿਲੇਟਿਵ ਸ਼ਬਦ ਨੇ। ਤੇ ਜਦੋਂ ਸਾਡੇ ਅੰਦਰ ਕੋਈ ਜ਼ਹਿਰ ਹੁੰਦਾ ਤੇ ਉਹਨੂੰ ਫਿਰ ਅਸੀਂ ਉਗਲਦੇ ਹਾਂ ਸੱਪ ਵਾਂਗੂੰ, ਤੇ ਉਹ ਜਿਹੜੇ ਸ਼ਬਦ ਹੁੰਦੇ ਆ, ਉਹ ਗੋਲੀ ਨਾਲੋਂ ਵੀ ਭੈੜੇ ਹੁੰਦੇ ਆ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ ਔਰ ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਆ ਸਾਰਿਆਂ ਦਾ। ਔਰ ਮੈਂ ਅੱਜ ਦਾ ਵਲੌਗ ਜਿਹੜਾ ਵਾ, ਉਹ ਛੋਟੀ ਜਿਹੀ 5-7 ਮਿੰਟ ਦਾ ਹੀ ਤੁਹਾਡੇ ਨਾਲ ਗੱਲਾਂ ਬਾਤਾਂ ਦੀ ਸਾਂਝ ਪਾਊਂਗਾ, ਤਾਂ ਕਿ ਆਪਾਂ ਰੂਬਰੂ ਹੋ ਸਕੀਏ। ਤੇ ਨਿਦਾ ਫਾਜ਼ਲੀ ਜੀ ਹੋਣਾਂ ਦਾ ਸ਼ੇਰ ਆ ਕਿ जहाँ कोई किसी को रास्ता नहीं देता, मुझे गिरा कर तुम चल सको तो चलो। ਬੜਾ ਇਹਨਾਂ ਸ਼ਬਦਾਂ ਦੇ ਵਿੱਚ, ਸ਼ੇਰ ਦੇ ਵਿੱਚ ਇੱਕ ਰਮਜ਼ ਆ, ਇੱਕ ਰਹੱਸ ਆ। ਕੋਈ ਵਾਕਈ ਕਿਸੇ ਨੂੰ ਰਾਹ ਨਹੀਂ ਦਿੰਦਾ ਤੇ ਕੋਈ ਇਹ ਵੀ ਨਹੀਂ ਚਾਹੁੰਦਾ ਕਿ ਕੋਈ ਮੇਰੇ ਤੋਂ ਅੱਗੇ ਨਿਕਲ ਜੇ। ਸਾਡੇ ਸਮਾਜ ਦੇ ਵਿੱਚ, ਘਰਾਂ ਦੇ ਵਿੱਚ, ਪਿੰਡਾਂ 'ਚ, ਸ਼ਹਿਰਾਂ 'ਚ ਹਰ ਥਾਈਂ ਈਰਖਾ ਭਰੀ ਪਈ ਆ। ਪਰ ਈਰਖਾ ਕੁਝ ਬਣਾਉਂਦੀ ਨਹੀਂ, ਕੁਝ ਸਵਾਰਦੀ ਨਹੀਂ, ਵਿਗਾੜਦੀ ਆ। ਔਰ ਜੇ ਅਸੀਂ ਸੋਚਦੇ ਹਾਂ ਕਿ ਅਸੀਂ ਫਲਾਣੇ ਬੰਦੇ ਨੂੰ ਪਰੇਸ਼ਾਨ ਕਰਕੇ ਅਸੀਂ ਖੁਸ਼ ਹੋ ਲਾਂਗੇ, ਤੇ ਇਹ ਤੇ ਬੜੀ ਵੱਡੀ ਸਾਡੀ ਬੇਵਕੂਫੀ ਹੁੰਦੀ ਹੈ, ਕਿਉਂਕਿ ਜਿਹਨੂੰ ਪਰੇਸ਼ਾਨ ਅਸੀਂ ਕਰ ਰਹੇ ਹਾਂ, ਉਹਨੂੰ ਪਰੇਸ਼ਾਨ ਕਰਨ ਵਾਸਤੇ ਸਾਨੂੰ ਖੁਦ ਵੀ ਪਰੇਸ਼ਾਨ ਹੋਣਾ ਪੈਂਦਾ। ਇਹੋ ਹੀ ਸਾਡੀ ਜ਼ਿੰਦਗੀ ਦਾ ਸੱਚ ਆ। ਤੇ ਕਈ ਵਾਰੀ ਅਸੀਂ ਅੰਨ੍ਹੇਵਾਹ ਬੋਲਣ ਲੱਗੇ ਇਹ ਸੋਚਦੇ ਨਹੀਂ ਕਿ ਅਸੀਂ ਕਿਸੇ ਨੂੰ ਕੀ ਸ਼ਬਦ ਬੋਲਣ ਲੱਗੇ ਹਾਂ। ਕਹਿੰਦੇ ਆ ਕੁਹਾੜੀਆਂ ਦੇ, ਕਿਰਪਾਨਾਂ ਦੇ ਫੱਟ ਮਿਟ ਜਾਂਦੇ ਆ, ਪਰ ਗੱਲਾਂ ਦੇ ਫੱਟ ਨਹੀਂ ਮਿਲਦੇ। ਤੇ ਸੱਚਾਈ ਤੇ ਇਹ ਵੀ ਹੈ ਕਿ ਗੱਲਾਂ ਦੇ ਦੰਦ ਨਹੀਂ ਹੁੰਦੇ, ਪਰ ਇਹ ਵੱਢ ਖਾਂਦੀਆਂ ਬੰਦੇ ਨੂੰ। ਔਰ ਸਾਡੇ ਅੰਦਰ ਜੇ ਕੋਈ ਸਾਰਥਕ ਚੱਲ ਰਿਹਾ ਹੋਊਗਾ ਤੇ ਸਾਡੀ ਜਿਹੜੀ ਬੋਲ ਬਾਣੀ ਆ, ਉਹ ਵੀ ਨਿਰਮਲ ਧਾਰਾ ਹੁੰਦੀ ਆ। ਔਰ ਜੇ ਸਾਡੇ ਅੰਦਰ 24 ਘੰਟੇ ਸੜੂੰ ਸੜੂੰ, ਮਰੂੰ ਮਰੂੰ, ਕਿਸੇ ਨੂੰ ਵੇਖ ਕੇ ਉਬਲਦੇ ਰਹਿੰਦੇ ਆ, ਤੇ ਸਾਡੇ ਸ਼ਬਦਾਂ ਦੇ ਵਿੱਚ ਵੀ ਉਹ ਕੜਵਾਹਟ ਆ ਜਾਂਦੀ ਆ।
ਪੰਛੀ جدوں ਬੋਲਦੇ ਆ, ਕਿਉਂਕਿ اوہناں دے ਸ਼ਬਦ ਇਸ ਕਰਕੇ ਸੁਰੀਲੇ ਹੁੰਦੇ ਆ ਕਿ اوہناں نوں وچ کوئی ਕੁੜੱਤਣ ਨਹੀਂ ਹੁੰਦੀ، کوئی کسے ਲਈ ਜ਼ਹਿਰ ਨਹੀਂ ਹੁੰਦਾ، ਕੁਦਰਤ ਲਈ ਗੀਤ ਹੁੰਦੇ ਆ اوہ جیہڑے اوہ ਗਾਉਂਦੇ ਆ۔ اور ਸਾਡੀ جیہڑی کویتا ਇਸੇ ਕਰਕੇ ਪਿਆਰੀ ਲੱਗਦੀ ਆ، ਸਾਡਾ ਗੀਤ ਇਸੇ ਕਰਕੇ ਈ ਚੰਗਾ ਲੱਗਦਾ ਕਿਉਂਕਿ اوہ ਸੁਰ ਹੋਏ ਸ਼ਬਦ ਹੁੰਦੇ ਆ اور اوਹ ਕਿਸੇ ਦੇ ਪਿਆਰ ਲਈ ਬੋਲੇ ਹੁੰਦੇ ਆ، ਧੜਕਦੇ ਹੁੰਦੇ ਆ اور اوਹ ਸ਼ਬਦ ਅਸੀਂ ਆਪਦੇ ਦਿਲ ਦੀ ਧਰੀ ਤੇ ਧਰ ਕੇ ਕਈ ਵਾਰੀ ਵੇਖੇ ਹੁੰਦੇ ਆ। ਤੇ ਜਦੋਂ ਸਾਡੇ ਅੰਦਰ ਕੋਈ ਜ਼ਹਿਰ ਹੁੰਦਾ ਤੇ ਉਹਨੂੰ ਫੇਰ ਅਸੀਂ ਉਗਲਦੇ ਆਂ ਸੱਪ ਵਾਂਗੂੰ, ਤੇ اوਹ جیہڑے ਸ਼ਬਦ ਹੁੰਦੇ ਆ اوਹ ਗੋਲੀ ਨਾਲੋਂ ਵੀ ਭੈੜੇ ਹੁੰਦੇ ਆ। ਇਸ ਕਰਕੇ ਸਾਨੂੰ ਜਦੋਂ ਵੀ ਬੋਲਣਾ ਹੋਵੇ, ਬੜੇ ਸੰਜਮ ਤੋਂ ਕੰਮ ਲੈਣਾ ਚਾਹੀਦਾ। ਤੇ ایہہ ਸਾਡੇ ਘਰਾਂ, ਪਰਿਵਾਰਾਂ, ਸਾਡੇ ਧੀਆਂ ਪੁੱਤਾਂ 'ਚ ਹਰ ਜਗ੍ਹਾ ایہہ جیہڑی ਚੀਜ਼ ਆ، ایہہ ਸਾਡੇ ਬੋਲਣ ਤੋਂ ਪਤਾ ਲੱਗ ਜਾਂਦਾ। ਸਾਡੇ ਸਿਆਣੇ ਕਹਿੰਦੇ ਆ ਕਿ ਜਦੋਂ ਵੀ ਬੋਲੋ ਤੇ ਉਹਨੂੰ ਪਹਿਲੋਂ ਤੋਲੋ, ਤੇ ਕੁਝ ਜਦੋਂ ਅਸੀਂ ਠਹਿਰਾਅ ਨਾਲ ਬੋਲਾਂਗੇ ਤੇ ਸਾਨੂੰ ਪਤਾ ਲੱਗ ਜਾਂਦਾ ਵੀ ਅਸੀਂ ਕੀ ਬੋਲਣ ਲੱਗੇ ਆਂ। ਪੰਜਾਬੀ ਭਾਸ਼ਾ ਬਹੁਤ ਅਮੀਰ ਭਾਸ਼ਾ, ਇਹਦੇ ਹਰ ਮੁਹਾਵਰੇ ਦੇ ਪਿੱਛੇ, ਹਰ ਅਖਾਣ ਦੇ ਪਿੱਛੇ ਇੱਕ ਕਹਾਣੀ ਜ਼ਰੂਰ ਆ। ਤੇ ਇਸ ਬੋਲਣ ਦੇ ਉੱਤੇ ਵੀ ਪੰਜਾਬੀ ਦੀ ਇੱਕ ਬਹੁਤ ਵਧੀਆ ਜੇਹੜੀ ਸੀਨਾ ਬਸੀਨਾ ਅਸੀਂ ਕਹਾਣੀ ਆ, ਉਹ ਚੱਲਦੀ ਆ ਕਿ ਕਿਸੇ ਟਾਈਮ ਕੋਈ ਮੁਸਾਫਰ ਸੀ, ਉਹਨੂੰ ਰਾਤ ਪੈ ਗਈ, ਕਿਉਂਕਿ ਤੁਰ ਕੇ ਸਫ਼ਰ ਕਰਦੇ ਸੀ ਪੁਰਾਣੇ ਲੋਕ, ਰਾਹ ਖੈੜੇ ਹੁੰਦੇ ਕੋਈ ਨਹੀਂ ਸੀ। ਤੇ ਉਹਨੇ ਕਿਸੇ ਦਾ ਦਰਵਾਜ਼ਾ ਖੜਕਾਇਆ ਤੇ ਉਹ ਮਾਈ ਇਕੱਲੀ ਘਰ ਰਹਿੰਦੀ ਸੀ। ਤੇ ਉਹਨੇ ਉਹਨੂੰ ਮਾਈ ਨੂੰ ਕਿਹਾ ਵੀ ਬੀਜੀ, ਮੈਂ ਰਾਤ ਕੱਟਣੀ ਆ, ਮੁਸਾਫਰ ਹਾਂ, ਥੱਕਿਆ ਵਾਂ। ਤੇ ਉਸ ਟਾਈਮ ਲੋਕ ਜਿਹੜੀ ਸੀ ਇੱਕ ਦੂਜੇ ਦਾ ਬੜਾ ਆਦਰ ਭਾਵ ਰੱਖਦੇ ਸੀ। ਤੇ ਮਾਈ ਨੇ ਇਕੱਲੀ ਹੋਣ ਦੇ ਬਾਵਜੂਦ ਵੀ ਉਹਨੇ ਕਿਹਾ, ਬੇਟਾ, ਮੇਰੇ ਕੋਲ ਇੱਕ ਮੱਝ ਆ, ਦੋ ਬੱਕਰੀਆਂ ਵਾ, ਤੇ ਚੱਲ ਮੈਂ ਤੇਰੇ ਵਾਸਤੇ ਖਾਣਾ ਤਾਂ ਨਹੀਂ ਕੋਈ ਬਣਾ ਸਕਦੀ, ਤੇ ਤੈਨੂੰ ਚੌਲਾਂ ਦੀ ਖੀਰ ਬਣਾ ਦਿੰਨੀ ਮੱਝ ਚੋ ਕੇ, ਤੇ ਤੂੰ ਖਾ ਕੇ ਸੌਂ ਜੀਂ ਮੇਰਾ ਪੁੱਤ। ਤੇ ਉਹਨੇ ਕਿਹਾ, ਚਲੋ ਕੋਈ ਨਹੀਂ ਬੀਜੀ, ਏਦਾਂ ਹੀ ਗੁਜ਼ਾਰਾ ਕਰ ਲਾਂਗੇ ਰਾਤ। ਤੇ ਉਹ ਬੰਦਾ, ਮਾਤਾ ਨੇ ਵਿਚਾਰੀ ਨੇ ਬੁੱਢੇ ਬਾਰੇ ਉੱਠ ਕੇ ਮੱਝ ਚੋਈ, ਚੋ ਕੇ ਉਹਦੇ ਵਾਸਤੇ ਪਤੀਲੇ 'ਚ ਚੌਲ ਪਾਏ ਤੇ ਫੂਕਾਂ ਫਾਕਾਂ ਮਾਰ ਕੇ, ਉਹਨਾਂ ਦਿਨਾਂ 'ਚ ਕਿਹੜੇ ਗੈਸ ਦੇ ਚੁੱਲ੍ਹੇ ਹੁੰਦੇ ਸੀ, ਤੇ ਚੁੱਲ੍ਹੇ ਤੇ ਰੱਖ ਤੀ।
ਤੇ اوہ ਬੰਦਾ ਗੱਲਾਂ ਕਰਦਿਆਂ ਕਰਦਿਆਂ ਮਾਈ ਨੂੰ ਕਹਿੰਦਾ, "ਬੀਜੀ, ਤੁਹਾਡਾ ਦਰਵਾਜ਼ਾ ਬੜਾ ਛੋਟਾ।" ਤੇ ਉਹਨੇ ਕਿਹਾ, "ਪੁੱਤਰਾ, ਜਿੰਨੀ ਕੁ ਹੈਸੀਅਤ ਸੀ, ਚੱਲ ਲਾ ਲਿਆ, ਲੰਘਣਾ ਈ ਆ।" ਤੇ ਉਹ ਮੱਝ ਵੱਲ ਵੇਖ ਕੇ ਕਹਿੰਦਾ, "ਮੱਝ ਤੇ ਤੁਹਾਡੀ ਬਹੁਤ ਵੱਡੀ ਆ, ਤੇ ਜੇ ਇਹ ਮਰ ਜਾਵੇ ਤੇ ਇਹਨੂੰ ਤੁਸੀਂ ਬੂਹੇ ਥਾਣੀ ਕਿਸ ਤਰ੍ਹਾਂ ਲੰਘਾਓਗੇ?" ਤੇ ਮਾਤਾ ਉੱਠੀ ਤੇ ਉੱਠ ਕੇ ਤੇ ਉਹਨੇ ਜੇਹੜਾ ਉਹਨੂੰ ਮੁੰਡੇ ਨੂੰ ਕਹਿੰਦੀ, ਜਿਹੜਾ ਉੱਥੇ ਰਿਹਾ ਸੀ, ਕਹਿੰਦੀ, "ਬੇਟਾ, ਝੋਲੀ ਕਰ।" ਉਹਨੇ ਝੋਲੀ ਕੀਤੀ ਤੇ ਉਹਨੇ ਉਹ ਰਿੱਝਦੇ ਜਿਹੜੇ ਚੌਲ ਸੀ, ਉਹਦੀ ਝੋਲੀ 'ਚ ਪਾ ਤੇ ਪਰਨੇ ਦੀ 'ਚ। ਉਹਨੂੰ ਕਹਿੰਦੀ, "ਜਾ।" ਤੇ ਉਹ ਘਰੋਂ ਨਿਕਲਿਆ ਤੇ ਉਹ ਪਿੱਛ ਜਿਹੀ ਚੋਂਦੀ ਜਾਵੇ ਦੁੱਧ ਦੀ ਥੱਲੇ ਤੇ ਤੁਰਿਆ ਜਾਵੇ, ਲੱਤਾਂ ਸੜਦੀਆਂ ਜਾਣ, ਹੱਥ ਸੜਦੇ ਜਾਣ। ਤੇ ਦਰਵਾਜ਼ੇ 'ਚੋਂ ਨਿਕਲਦੇ ਕਿਸੇ ਨੇ ਪੁੱਛਿਆ, "ਭਾਊ, ਇਹ ਕੀ ਆ? ਇਹ ਕੀ ਚੋਂਦਾ ਜਾਂਦਾ?" ਉਹ ਕਹਿੰਦਾ, "ਮੇਰੀ ਜ਼ਬਾਨ ਦਾ ਰਸ।" ਤੇ ਇਹ ਆ ਸਾਡੇ ਕਹਿਣ ਦਾ, ਜਾਂ ਇਹ ਗੱਲ ਸਾਨੂੰ ਜਿਹੜੀ ਆ, ਇਹ ਬੜਾ ਵੱਡਾ ਇੱਕ ਸੁਨੇਹਾ ਦਿੰਦੀ ਐ, ਇੱਕ ਮੈਸੇਜ ਦਿੰਦੀ ਆ, ਜਿਹੜੀਆਂ ਸਾਡੇ ਪੁਰਾਣੇ ਲੋਕ ਅਖਾਣ ਸੀ ਜਾਂ ਲੋਕ ਅਖੌਤਾਂ ਸੀ, ਲੋਕ ਕਹਾਵਤਾਂ ਸੀ ਉਹਨਾਂ ਦੇ ਵਿੱਚ। ਔਰ ਇਹ ਗੱਲਾਂ ਸਾਨੂੰ ਜਦੋਂ ਸਾਡੀਆਂ ਦਾਦੀਆਂ ਨਾਨੀਆਂ ਸੁਣਾਉਂਦੀਆਂ ਸੀ, ਇਸ ਕਰਕੇ ਸੁਣਾਉਂਦੀਆਂ ਸੀ ਕਿ ਸਾਨੂੰ ਬੋਲਣ ਤੋਂ ਪਹਿਲੋਂ ਹਜ਼ਾਰ ਵਾਰੀ ਸੋਚਣਾ ਪਵੇ ਕਿ ਅਸੀਂ ਕੀ ਬੋਲਣ ਲੱਗੇ ਆਂ। ਹਮੇਸ਼ਾ ਹੀ ਅਸੀਂ ਅਬੜ ਤਬੜ ਨਾ ਬੋਲ ਸਕੀਏ। ਆਦਮੀ ਨੂੰ ਵੀ ਪਰਖਣ ਦਾ ਕੀ, ਆਦਮੀ ਤੇ ਪੈਰਾਂ ਤੋਂ ਵੇਖ ਕੇ ਪਤਾ ਲੱਗ ਜਾਂਦਾ, ਦੋ ਸ਼ਬਦਾਂ ਤੋਂ ਵੇਖ ਕੇ ਪਤਾ ਲੱਗ ਜਾਂਦਾ ਬੰਦੇ ਦਾ। ਔਰ ਜੇ ਅਸੀਂ ਬਹੁਤ ਸੋਹਣਾ ਨਹੀਂ ਬੋਲ ਸਕਦੇ ਤੇ ਸਾਨੂੰ ਚਾਹੀਦਾ ਕਿ ਅਸੀਂ ਚੁੱਪ ਹੀ ਰਹੀਏ, ਔਰ ਸਾਡੀ ਚੁੱਪ ਹੀ ਇੰਨਾ ਵਧੀਆ ਬੋਲ ਜਾਵੇ ਕਿ ਸਾਨੂੰ ਕੋਈ ਸ਼ਬਦ ਕਹਿਣ ਦੀ ਲੋੜ ਹੀ ਨਾ ਪਵੇ। ਪਰ ਅਸੀਂ ਇਹੋ ਜਿਹਾ ਮੂੰਹ ਖੋਲ੍ਹ ਦਈਏ ਕਿਸੇ ਦੇ ਕਿਸੇ ਟਾਈਮ ਵੀ ਸਾਨੂੰ ਉਹ ਮੁੜ ਕੇ ਪਛਤਾਵਾ ਕਰਨਾ ਪਵੇ। ਰਿਸ਼ਤੇ ਜਿਹੜੇ ਆ, ਸਾਡੇ ਪੰਜਾਬੀ 'ਚ ਇੱਕ ਕਹਾਵਤ ਆ, ਮੈਨੂੰ ਬੜਾ ਚਿਰੋਂ ਸਮਝ ਨਹੀਂ ਆਈ ਕਿ ਬੰਦਾ ਆਪਦੀ ਮੱਝ ਦਾ ਦੁੱਧ ਪੀਂਦਾ, ਭਾਵੇਂ 100 ਕੋਹ ਤੇ ਜਾ ਕੇ ਪੀ ਲੇ। ਇਹ ਸ਼ਬਦ ਮੈਨੂੰ ਕਾਫੀ ਦੇਰ ਬਾਅਦ ਸਮਝ ਆਏ ਕਿ ਇਹ ਸਾਡੀ ਜ਼ਬਾਨ ਨਾਲ ਰਿਲੇਟਿਵ ਸ਼ਬਦ ਨੇ ਕਿ ਅਸੀਂ ਆਪਦੀ ਜ਼ਬਾਨ ਦਾ ਹੀ ਜਿਹੜਾ ਵਾ ਉਹ ਖੱਟਿਆ ਖਾਂਦੇ ਆਂ, ਭਾਵੇਂ ਉਹ 100 ਕੋਹ ਤੇ ਚੱਲ ਜਾਈਏ, ਭਾਵੇਂ 1000 ਕਿਲੋਮੀਟਰ ਤੇ ਚੱਲ ਜਾਈਏ, 10,000 ਕਿਲੋਮੀਟਰ ਤੇ ਚੱਲ ਜਾਈਏ, ਭਾਵੇਂ ਦੂਜੇ ਦੇਸ਼ ਚੱਲ ਜਾਈਏ। ਇਹ ਸਾਡੇ ਬੋਲ ਬਾਣੀ ਹੁੰਦੀ ਆ ਜਿਹੜੀ ਸਾਨੂੰ ਬਣਾਉਂਦੀ ਆ ਔਰ ਜਿਹੜੀ ਸਾਨੂੰ ਬਹੁਤ ਕੁਝ ਵਿਗਾੜ ਵੀ ਦਿੰਦੀ ਆ। ਤੇ ਇਸ ਕਰਕੇ ਇੱਕ ਹੋਰ ਬੜੀ ਸੋਹਣੀ ਮੈਨੂੰ ਫਰਾਂਸ ਦੀ ਮੈਂ ਇੱਕ ਸੁਣੀ ਸੀ ਕਹਾਵਤ ਕਿ ਮੂਰਖ ਮਕਾਨ ਬਣਾਉਂਦੇ ਆ, ਸਿਆਣੇ ਰਹਿੰਦੇ ਆ। ਇਸ ਜਿਹੜੀ ਆ ਰਮਜ਼ ਦੀ ਆ, ਇਸ ਕਹਾਵਤ ਦੀ ਮੈਨੂੰ ਬੜਾ ਚਿਰ ਸਮਝ ਨਹੀਂ ਸੀ ਆਈ। ਤੇ ਹੁਣ ਮੈਨੂੰ ਆ ਕੇ ਪਤਾ ਲੱਗਾ ਵੀ ਮਕਾਨ ਤੇ ਮਕਾਨ ਹੀ ਹੁੰਦੇ ਆ, ਉਹ ਮੂਰਖਾਂ ਦਾ ਮਕਾਨ ਹੀ ਹੁੰਦਾ। ਘਰ ਤੇ ਇੱਕ ਅਹਿਸਾਸ ਦਾ ਨਾਂ ਹੁੰਦਾ। ਚਿੜੀਆਂ ਦੇ ਆਲ੍ਹਣੇ ਵੇਖ ਕੇ ਛੋਟੇ ਛੋਟੇ ਮੈਨੂੰ ਕਈ ਵਾਰੀ ਮਹਿਸੂਸ ਹੁੰਦਾ ਕਿ ਇਹਨਾਂ ਨੇ ਕਿਹੜਾ ਇੱਥੇ ਸੰਗਮਰਮਰ ਲਾਇਆ, ਇਹਨਾਂ ਨੇ ਕਿਹੜੀਆਂ ਟੂਟੀਆਂ ਲਵਾਈਆਂ ਜਾਂ ਲਾਈਟਾਂ ਲਾਈਆਂ, ਇਹਨਾਂ ਦੇ ਸੋਨੇ ਦੇ ਕਲਸ਼ ਚੜ੍ਹੇ ਆ। ਸਿਰਫ ਇੱਕ ਘਰ ਦਾ ਅਹਿਸਾਸ ਆ। ਘਰ ਜਿਹੜਾ ਉਹ ਇੱਕ ਸਾਡੇ ਅਹਿਸਾਸ ਦਾ ਨਾਮ ਆ। ਸਾਨੂੰ ਘਰ ਬਣਾਉਣ ਵਾਸਤੇ ਸਾਰੀ ਜ਼ਿੰਦਗੀ ਲੰਘ ਜਾਂਦੀ ਆ। ਆਓ, ਮੇਰਾ ਇੱਕ ਜਿਹੜਾ ਸੁਨੇਹਾ ਵੀ ਆਪਾਂ ਆਪਣੇ ਜਿਹੜੇ ਮਕਾਨ ਆ, ਇਹਨਾਂ ਨੂੰ ਘਰ ਬਣਾਈਏ ਔਰ ਆਪਦੇ ਜੀਆਂ ਦੀ ਸੁੱਖ ਮੰਗੀਏ। ਔਰ ਜਿਹੜੀ ਸਾਡੀ ਕੁੜੱਤਣ ਆ, ਸਾਨੂੰ ਉਹਨੇ ਸਾਗ ਵਾਂਗੂ ਰੇਝੇ ਪਾਇਆ ਸਾਡੀ ਈਰਖਾ ਦੀ ਭੜੋਲੀ 'ਚ, ਉਹ ਤੋਂ ਬਚੀਏ। ਔਰ ਜੋ ਵੀ ਬੋਲੀਏ, ਉਹ ਸਾਡੇ ਪਰਿਵਾਰ ਨੂੰ, ਸਾਡੇ ਹਰ ਕਿਸੇ ਨੂੰ ਸੋਹਣਾ ਲੱਗੇ। ਜੇ ਤੁਹਾਡੇ ਸ਼ਬਦ ਕਿਸੇ ਨੂੰ ਚੁੱਭਦੇ ਆ ਤੇ ਉਹਨਾਂ ਨੂੰ ਨਾ ਬੋਲਿਆ ਕਰੋ। ਇੰਨਾ ਕੁ ਮੇਰਾ ਸੁਨੇਹਾ, ਇੰਨੀ ਕੁ ਮੇਰੀ ਅੱਜ ਦੀ ਇੱਕ ਸੱਧ ਆ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਗੱਲਾਂ ਤੇ ਚਾਹੇ ਜਿੰਨੀਆਂ ਮਰਜ਼ੀ ਕਰੀ ਜਾਈਏ। ਇਹਤੋਂ ਅਗਲੇ ਵਲੌਗਾਂ 'ਚ ਮੈਂ ਕੋਸ਼ਿਸ਼ ਕਰੂੰਗਾ ਕੁਝ ਹਾਸੇ ਠੱਠੇ ਦੀਆਂ ਵੀ ਆਪਾਂ ਗੱਲਾਂ ਕਰਦੇ ਰਹੀਏ, ਤਾਂ ਕਿ ਆਪਣੀ ਸਾਂਝ ਬਣੀ ਰਵੇ। ਹਮੇਸ਼ਾ ਹੀ ਇੱਕ ਸੀਰੀਅਸ ਆਪਾਂ ਗੱਲਾਂ ਜਿਹੜੀਆਂ ਉਹ ਵੀ ਨਹੀਂ ਕਰ ਸਕਦੇ, ਪਰ ਕੁਝ ਗੱਲਾਂ ਜ਼ਰੂਰੀ ਵੀ ਜਿਹੜੀਆਂ ਮੈਨੂੰ ਕਈ ਵਾਰੀ ਲੱਗਦਾ ਕਿ ਮੈਂ ਤੁਹਾਡੇ ਨਾਲ ਕਰਨੀਆਂ ਜ਼ਰੂਰੀ ਆ। ਇਹ ਮੇਰੀ ਅੱਜ ਦੀ ਕਿਉਂਕਿ ਸਾਂਝ ਆ, ਮੈਂ ਕਿਤੇ ਬਾਹਰ ਗਿਆ ਨਹੀਂ ਤੇ ਬੱਦਲ ਵੀ ਹੋਏ ਆ, ਮੌਸਮ ਬੜਾ ਖੂਬਸੂਰਤ ਆ ਤੇ ਤੁਹਾਡੇ ਨਾਲ ਵੀ ਆਪਦੀ ਸਾਂਝ ਪਾਉਣੀ ਸੀ। ਇਹ ਕਰਕੇ ਜਿੱਥੇ ਜਿੱਥੇ ਵੀ ਮੈਨੂੰ ਵੇਖਦੇ ਜੇ, ਜੇ ਮੇਰੀਆਂ ਗੱਲਾਂ ਚੰਗੀਆਂ ਲੱਗਣ ਤੇ ਮੈਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਹੋ ਸਕੇ ਤੇ ਸ਼ੇਅਰ ਵੀ ਕਰ ਦਿਆ ਕਰੋ। ਇੱਦਾਂ ਹੀ ਆਪਾਂ ਕੱਲ੍ਹ ਨੂੰ ਮਿਲਦੇ ਹਾਂ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਜਿੱਥੇ ਵੀ ਰਹੋ, ਜਿੰਦਾਬਾਦ ਰਹੋ, ਖੁਸ਼ ਰਹੋ, ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਹੋ।